ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਇਮਾਨਦਾਰ ਲੱਕੜਹਾਰੇ ਦੀ ਕਹਾਣੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਇਮਾਨਦਾਰ ਲੱਕੜਹਾਰਾ ਰਹਿੰਦਾ ਸੀ। ਉਸ ਦਾ ਨਾਮ ਸੀ ਮੰਗੂ ਲੱਕੜਹਾਰਾ। ਉਹ ਬਹੁਤ ਗਰੀਬ ਸੀ, ਪਰ ਉਸ ਦੇ ਮਨ ਵਿੱਚ ਕਦੇ ਵੀ ਲਾਲਚ ਨਹੀਂ ਸੀ। ਉਹ ਹਰ ਸਵੇਰੇ ਆਪਣਾ ਕਹੀ ਚੁੱਕ ਕੇ, ਆਪਣਾ ਕੁਹਾੜਾ ਚੁੱਕ ਕੇ ਜੰਗਲ ਵੱਲ ਨੂੰ, ਰੁੱਖ ਵੱਲ ਨੂੰ ਜਾਂਦਾ, ਦਰੱਖਤ ਦੀਆਂ ਟਾਹਣੀਆਂ ਕੱਟ ਕੇ ਲੱਕੜਾਂ ਇਕੱਠੀਆਂ ਕਰਦਾ ਤੇ ਫਿਰ ਉਹਨਾਂ ਨੂੰ ਪਿੰਡ ਦੇ ਬਾਜ਼ਾਰਾਂ ਵਿੱਚ ਵੇਚਦਾ ਸੀ। ਜਿਹੜਾ ਕੁਝ ਮਿਲਦਾ ਸੀ, ਉਸ ਨਾਲ ਉਹ ਆਪਣੀ ਜ਼ਿੰਦਗੀ ਨੂੰ ਚਲਾ ਲੈਂਦਾ ਸੀ। ਮੰਗੂ ਦਾ ਘਰ ਪਿੰਡ ਦੇ ਕਿਨਾਰੇ ਸੀ, ਪਰ ਕੱਚਾ ਸੀ, ਮਿੱਟੀ ਦਾ ਬਣਿਆ ਹੋਇਆ ਸੀ। ਉਸ ਦੇ ਪਰਿਵਾਰ ਵਿੱਚ ਉਹ, ਉਸ ਦੀ ਪਤਨੀ ਲਾਚੀ ਤੇ ਦੋ ਛੋਟੇ ਬੱਚੇ, ਇੱਕ ਪੁੱਤਰ ਸੋਨਾ ਤੇ ਇੱਕ ਧੀ ਗੁੱਡੀ ਰਹਿੰਦੇ ਸਨ। ਲਾਚੀ ਬਹੁਤ ਸਮਝਦਾਰ ਤੇ ਸਹਿਮਤੀ ਵਾਲੀ ਔਰਤ ਸੀ। ਉਹ ਸਾਰਾ ਘਰ ਦਾ ਕੰਮ ਕਰਦੀ ਤੇ ਬੱਚਿਆਂ ਨੂੰ ਸਿਖਾਉਂਦੀ ਕਿ ਇਮਾਨਦਾਰੀ ਸਭ ਤੋਂ ਵੱਡੀ ਦੌਲਤ ਹੁੰਦੀ ਹੈ। ਹਰ ਸਵੇਰੇ ਮੰਗੂ ਜੰਗਲ ਵੱਲ ਨੂੰ ਜਾਂਦਾ। ਜੰਗਲ ਹਰਾ ਭਰਾ ਸੀ, ਪੰਛੀਆਂ ਦੀ ਚਹਿਚਹਾਟ ਨਾਲ ਭਰਿਆ ਹੋਇਆ ਸੀ। ਰਸਤੇ ਵਿੱਚ ਉਸ ਦਾ ਸਵਾਗਤ ਕਈ ਪੁਰਾਣੇ ਦਰੱਖਤ ਕਰਦੇ, ਜਿਨ੍ਹਾਂ ਨਾਲ ਉਸ ਦੀ ਜਾਣ ਪਛਾਣ ਹੋ ਗਈ ਸੀ। ਉਹ ਕਹਿੰਦਾ, "ਉਹ ਬੋਹੜ ਦੇ ਰੁੱਖ, ਅੱਜ ਤੇਰੇ ਹੇਠਾਂ ਥੋੜ੍ਹੀ ਜਿਹੀ ਛਾਂ ਲੈ ਲਈਏ?" ਰੁੱਖ ਹੌਲੀ ਹਵਾ ਵਿੱਚ ਜਿਵੇਂ ਸਿਰ ਹਿਲਾ ਕੇ ਕਹਿੰਦਾ ਹੋਵੇ, "ਲੈ ਲਾ ਭਰਾ, ਆਰਾਮ ਕਰ ਲੈ ਤੂੰ ਵੀ।" ਮੰਗੂ ਕਦੇ ਵੀ ਕਿਸੇ ਜੀਵ ਨੂੰ ਨੁਕਸਾਨ ਨਹੀਂ ਸੀ ਪਹੁੰਚਾਉਂਦਾ। ਉਹ ਸਿਰਫ ਸੁੱਕੀਆਂ ਟਾਹਣੀਆਂ ਜਾਂ ਗਿਰੇ ਹੋਏ ਦਰੱਖਤਾਂ ਤੋਂ ਹੀ ਲੱਕੜ ਇਕੱਠੀ ਕਰਦਾ ਸੀ। ਇਸ ਕਰਕੇ ਜੰਗਲ ਦੇ ਜਾਨਵਰ ਵੀ ਉਸ ਨੂੰ ਬਹੁਤ ਪਿਆਰ ਕਰਦੇ ਸਨ। ਇੱਕ ਦਿਨ ਦੀ ਗੱਲ ਹੈ, ਸਵੇਰੇ ਜਦੋਂ ਮੰਗੂ ਜੰਗਲ ਗਿਆ ਤਾਂ ਹਵਾ ਬਹੁਤ ਠੰਡੀ ਸੀ ਤੇ ਦਰਿਆ ਦਾ ਪਾਣੀ ਚਮਕ ਰਿਹਾ ਸੀ। ਉਹ ਦਰਿਆ ਦੇ ਕੰਢੇ ਨੇੜੇ ਤੇ ਗਿਆ, ਜਿੱਥੇ ਕਈ ਦਰੱਖਤ ਸਨ। ਉੱਥੇ ਉਸਨੇ ਇੱਕ ਦਰੱਖਤ ਦੇ ਨੇੜੇ ਲੱਕੜ ਕੱਟਣ ਲਈ ਆਪਣਾ ਕੁਹਾੜਾ ਮਾਰਿਆ ਤਾਂ ਕੁਹਾੜਾ ਹੱਥੋਂ ਛੁੱਟ ਕੇ ਦਰਿਆ ਵਿੱਚ ਨੂੰ ਡਿੱਗ ਪਿਆ। ਮੰਗੂ ਹੱਕਾ ਬੱਕਾ ਰਹਿ ਗਿਆ। ਦਰਿਆ ਦਾ ਪਾਣੀ ਗਹਿਰਾ ਸੀ। ਉਹ ਕਈ ਵਾਰੀ ਪਾਣੀ ਵਿੱਚੋਂ ਝਾਕ ਕੇ ਵੇਖਦਾ ਰਿਹਾ, ਪਰ ਕੁਹਾੜਾ ਦਿਸਿਆ ਹੀ ਨਹੀਂ। ਉਹ ਘਬਰਾਇਆ ਤੇ ਦਰਿਆ ਦੇ ਕੰਢੇ ਤੇ ਬੈਠ ਕੇ ਆਪਣਾ ਮੱਥਾ ਫੜ ਲਿਆ। ਉਹ ਆਹਿਸਤਾ ਆਹਿਸਤਾ ਰੋਣ ਲੱਗ ਪਿਆ, "ਹੇ ਪ੍ਰਭੂ, ਮੈਂ ਤਾਂ ਵਿਚਾਰਾ ਗਰੀਬ ਆਦਮੀ ਆਂ। ਮੇਰੇ ਕੋਲ ਤਾਂ ਇੱਕੋ ਹੀ ਕੁਹਾੜਾ ਸੀ, ਜਿਸ ਨਾਲ ਮੈਂ ਆਪਣੀ ਰੋਜੀ ਕਮਾਉਂਦਾ ਸੀ। ਹੁਣ ਮੈਂ ਉਹ ਵੀ ਪਾਣੀ ਵਿੱਚ ਸੁੱਟ ਦਿੱਤਾ। ਹੁਣ ਮੈਂ ਕੀ ਕਰਾਂਗਾ? ਕਿਵੇਂ ਆਪਣੇ ਪਰਿਵਾਰ ਦਾ ਪੇਟ ਭਰਾਂਗਾ?" ਉਸ ਦਿਲ ਉਸ ਦੇ ਦਿਲ ਵਿੱਚ ਉਹ ਬਹੁਤ ਹੀ ਬਹੁਤ ਪਛਤਾ ਰਿਹਾ ਸੀ ਤੇ ਦਿਲ ਹੀ ਦਿਲ ਵਿੱਚ ਦੁਆਵਾਂ ਮੰਗ ਰਿਹਾ ਸੀ ਕਿ ਅਚਾਨਕ ਦਰਿਆ ਦਾ ਪਾਣੀ ਚਮਕਣ ਲੱਗਿਆ। ਪਾਣੀ ਵਿੱਚੋਂ ਇੱਕ ਸੁੰਦਰ ਔਰਤ ਚਮ ਚਮਕਦਾਰ ਰੋਸ਼ਨੀ ਨਾਲ ਉੱਭਰੀ। ਉਹੀ ਸੀ ਦਰਿਆ ਦੀ ਦੇਵੀ। ਉਸਨੇ ਹੌਲੀ ਆਵਾਜ਼ ਵਿੱਚ ਪੁੱਛਿਆ, "ਮੰਗੂ ਲੱਕੜਹਾਰੇ, ਤੂੰ ਇੰਨਾ ਦੁਖੀ ਕਿਉਂ ਹੈ?" ਮੰਗੂ ਨੇ ਹੈਰਾਨ ਹੋ ਕੇ ਕਿਹਾ, ਪਰ ਨਿਮਰਤਾ ਨਾਲ ਬੋਲਿਆ, "ਮਾਤਾ ਜੀ, ਮੇਰਾ ਕੁਹਾੜਾ ਪਾਣੀ ਵਿੱਚ ਡਿੱਗ ਪਿਆ। ਉਹ ਮੇਰਾ ਇੱਕੋ ਇੱਕ ਸਾਧਨ ਸੀ ਜਿਸ ਦੀ ਮੈਂ ਕਮਾਈ ਨਾਲ ਆਪਣੇ ਪੇਟ ਘਰ ਦਾ ਪੇਟ ਤੇ ਆਪਣਾ ਪੇਟ ਭਰਦਾ ਸੀ। ਹੁਣ ਮੈਂ ਆਪਣਾ ਘਰ ਕਿੱਥੋਂ ਚਲਾਵਾਂਗਾ?" ਦੇਵੀ ਨੇ ਹੱਸ ਕੇ ਕਿਹਾ, "ਤੂੰ ਚਿੰਤਾ ਨਾ ਕਰ, ਮੈਂ ਤੇਰੇ ਲਈ ਤੇਰਾ ਕੁਹਾੜਾ ਲਿਆਉਂਦੀ ਹਾਂ।" ਉਹ ਪਾਣੀ ਵਿੱਚ ਡੁੱਬ ਗਈ ਤੇ ਕੁਝ ਹੀ ਪਲਾਂ ਬਾਅਦ ਸੋਨੇ ਦਾ ਕੁਹਾੜਾ ਲੈ ਕੇ ਉੱਪਰ ਆ ਗਈ। ਉਸਨੇ ਪੁੱਛਿਆ, "ਕੀ ਇਹ ਤੇਰਾ ਕੁਹਾੜਾ ਹੈ?" ਮੰਗੂ ਨੇ ਸਿਰ ਹਿਲਾ ਕੇ ਕਿਹਾ, "ਨਹੀਂ ਮਾਤਾ ਜੀ, ਮੇਰਾ ਕੁਹਾੜਾ ਤਾਂ ਲੋਹੇ ਦਾ ਸੀ, ਇਹ ਤਾਂ ਸੋਨੇ ਦਾ ਨਹੀਂ।" ਦੇਵੀ ਮੁਸਕਰਾਈ ਤੇ ਫਿਰ ਡੁੱਬ ਗਈ। ਕੁਝ ਸਮੇਂ ਬਾਅਦ ਉਹ ਚਾਂਦੀ ਦਾ ਕੁਹਾੜਾ ਲੈ ਕੇ ਆਈ। ਉਸਨੇ ਪੁੱਛਿਆ, "ਹੁਣ ਦੱਸ ਮੰਗੂ, ਕੀ ਇਹ ਤੇਰਾ ਕੁਹਾੜਾ ਗਾ?" ਮੰਗੂ ਨੇ ਫਿਰ ਸਿਰ ਹਿਲਾ ਕੇ ਕਿਹਾ, "ਨਹੀਂ ਮਾਤਾ ਜੀ, ਮੇਰਾ ਤਾਂ ਸਧਾਰਨ ਲੋਹੇ ਦਾ ਕੁਹਾੜਾ ਗਾ, ਇਹ ਵੀ ਮੇਰਾ ਨਹੀਂ ਆ।" ਫਿਰ ਤੀਜੀ ਵਾਰੀ ਡੁੱਬੀ ਤਾਂ ਉਸਦੇ ਹੱਥ ਵਿੱਚ ਲੋਹੇ ਦਾ ਕੁਹਾੜਾ ਸੀ। ਉਸਨੇ ਪੁੱਛਿਆ, "ਕੀ ਇਹ ਤੇਰਾ ਕੁਹਾੜਾ ਏ?" ਮੰਗੂ ਦੇ ਚਿਹਰੇ ਤੇ ਖੁਸ਼ੀ ਛਾ ਗਈ। ਉਹ ਕਹਿਣ ਲੱਗਾ, "ਹਾਂ ਮਾਤਾ ਜੀ, ਇਹੀ ਮੇਰਾ ਕੁਹਾੜਾ ਏ। ਬਹੁਤ ਬਹੁਤ ਧੰਨਵਾਦ ਤੁਹਾਡਾ।" ਦੇਵੀ ਨੇ ਖੁਸ਼ ਹੋ ਕੇ ਕਿਹਾ, "ਤੂੰ ਬਹੁਤ ਇਮਾਨਦਾਰ ਆਦਮੀ ਹੈ। ਤੇਰੀ ਸੱਚਾਈ ਨੇ ਮੈਨੂੰ ਖੁਸ਼ ਕਰ ਦਿੱਤਾ। ਤੂੰ ਇਹ ਤਿੰਨੇ ਕੁਹਾੜੇ ਰੱਖ ਲੈ, ਸੋਨੇ ਦਾ ਵੀ, ਚਾਂਦੀ ਦਾ ਵੀ ਤੇ ਲੋਹੇ ਦਾ ਵੀ।" ਮੰਗੂ ਹੈਰਾਨ ਹੋ ਗਿਆ। ਉਸਨੇ ਹੱਥ ਜੋੜੇ ਤੇ ਕਿਹਾ, "ਨਹੀਂ ਮਾਤਾ ਜੀ, ਮੈਨੂੰ ਤਾਂ ਸਿਰਫ ਆਪਣਾ ਹੀ ਕੁਹਾੜਾ ਚਾਹੀਦਾ। ਮੈਂ ਹੋਰ ਦਾ ਹੋਰ ਦਾ ਕੁਹਾੜਿਆਂ ਦਾ ਕੋਈ ਲਾਲਚ ਨਹੀਂ ਕਰਦਾ।" ਪਰ ਦੇਵੀ ਨੇ ਹੱਸਦੇ ਹੋਏ ਕਿਹਾ, "ਇਮਾਨਦਾਰੀ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਮੇਰਾ ਆਸ਼ੀਰਵਾਦ ਹੈ, ਤੂੰ ਸਾਂਭ ਕੇ ਰੱਖ ਲੈ।" ਮੰਗੂ ਨੇ ਥੋੜ੍ਹਾ ਝਿਜਕਦੇ ਹੋਏ ਕੁਹਾੜੇ ਨੂੰ ਲਿਆ ਤੇ ਪਰ ਘਰ ਰਵਾਨਾ ਹੋ ਗਿਆ। ਰਸਤੇ ਵਿੱਚ ਉਹ ਸੋਚ ਰਿਹਾ ਸੀ, ਸੱਚਾਈ ਦਾ ਰਾਹ ਕਿੰਨਾ ਸੋਹਣਾ ਹੁੰਦਾ। ਜੇ ਮੈਂ ਅੱਜ ਝੂਠ ਬੋਲ ਦਿੰਦਾ ਤਾਂ ਸ਼ਾਇਦ ਇਹ ਮੈਨੂੰ ਨਾ ਮਿਲਦੇ। ਜਦੋਂ ਉਹ ਘਰ ਪਹੁੰਚਿਆ, ਲਾਚੀ ਨੇ ਪੁੱਛਿਆ, "ਅੱਜ ਤੂੰ ਇੰਨੀ ਲੇਟ ਕਿਉਂ ਆਇਆ?" ਮੰਗੂ ਨੇ ਸਾਰੀ ਕਹਾਣੀ ਸੁਣਾ ਦਿੱਤੀ। ਲਾਚੀ ਦੀਆਂ ਅੱਖਾਂ ਖੁਸ਼ੀ ਨਾਲ ਚਮਕਣ ਲੱਗੀਆਂ। ਉਹ ਕਹਿਣ ਲੱਗੀ, "ਪਤੀ ਜੀ, ਪ੍ਰਭੂ ਨੇ ਸਾਡੀ ਇਮਾਨ ਇਮਾਨਦਾਰੀ ਦਾ ਇਨਾਮ ਦਿੱਤਾ ਸਾਨੂੰ। ਪਰ ਯਾਦ ਰੱਖਿਓ ਕਿ ਅਸੀਂ ਇਹ ਸੋਨਾ ਤੇ ਚਾਂਦੀ ਕਿਸੇ ਵਿਅਰਥ 'ਚ ਨਹੀਂ ਵਰਤਣੇ। ਇਹ ਸਾਡੀ ਮਿਹਨਤ ਤੇ ਸੱਚਾਈ ਦੀ ਨਿਸ਼ਾਨੀ ਹੈ।" ਉਹਨਾਂ ਨੇ ਉਹ ਕੁਹਾੜੇ ਨੂੰ ਇੱਕ ਮਿੱਟੀ ਦੇ ਘੜੇ ਵਿੱਚ ਰੱਖ ਦਿੱਤਾ ਤੇ ਘਰ ਦੇ ਇੱਕ ਕੋਨੇ ਵਿੱਚ ਸੰਭਾਲ ਕੇ ਦੱਬ ਦਿੱਤਾ। ਤੇ ਉਹ ਖੁਸ਼ੀ-ਖੁਸ਼ੀ ਦੋਵੇਂ ਮਨ ਹੀ ਮਨ ਪਰਮਾਤਮਾ ਦਾ ਧੰਨਵਾਦ ਕਰਨ ਲੱਗੇ। ਮੰਗੂ ਤੇ ਲਾਚੀ ਦਾ ਜੀਵਨ ਹੁਣ ਪਹਿਲਾਂ ਨਾਲੋਂ ਕੁਝ ਸੁਖਾਲਾ ਹੋ ਗਿਆ ਸੀ। ਉਹਨਾਂ ਕੋਲੇ ਸੋਨੇ ਤੇ ਚਾਂਦੀ ਦੇ ਕੁਹਾੜੇ ਸਨ, ਪਰ ਦੋਹਾਂ ਨੇ ਕਦੇ ਵੀ ਉਹਨਾਂ ਨੂੰ ਵੇਚਣ ਜਾਂ ਵਿਅਰਥ ਕਰਨ ਦਾ ਨਹੀਂ ਸੀ ਸੋਚਿਆ। ਲਾਚੀ ਹਰ ਰੋਜ਼ ਉਹਨਾਂ ਕੁਹਾੜਿਆਂ ਨੂੰ ਧੂੜ ਮਿੱਟੀ ਤੋਂ ਸਾਫ਼ ਕਰਦੀ ਤੇ ਕਹਿੰਦੀ, "ਇਹ ਸਾਡੇ ਲਈ ਪ੍ਰਭੂ ਦਾ ਵਰਦਾਨ ਨੇ, ਸਾਨੂੰ ਯਾਦ ਦਿਵਾਉਂਦੇ ਨੇ ਕਿ ਸੱਚਾਈ ਦਾ ਰਾਹ ਕਦੇ ਖਾਲੀ ਨਹੀਂ ਰਹਿੰਦਾ।" ਮੰਗੂ ਹਾਲੇ ਵੀ ਹਰ ਸਵੇਰੇ ਜੰਗਲ ਜਾਂਦਾ ਸੀ, ਪਹਿਲਾਂ ਵਾਂਗ ਹੀ ਮਿਹਨਤ ਕਰਦਾ ਤੇ ਆਪਣੀ ਰੋਜੀ ਕਮਾਉਂਦਾ ਸੀ।
ਉਹ ਕਿਸੇ ਨੂੰ ਵੀ ਇਹ ਗੱਲ ਨਹੀਂ ਸੀ ਦੱਸਦਾ ਕਿ ਉਸ ਦੇ ਕੋਲ ਸੋਨੇ ਤੇ ਚਾਂਦੀ ਦੇ ਕੁਹਾੜੇ ਨੇ। ਪਰ ਪਿੰਡ ਵਿੱਚ ਖ਼ਬਰ ਜ਼ਿਆਦਾ ਦਿਨ ਤੱਕ ਲੁਕੀ ਨਹੀਂ ਸੀ ਰਹਿੰਦੀ। ਇੱਕ ਦਿਨ ਉਸ ਦਾ ਪੜੋਸੀ ਭੋਲੂ, ਜੋ ਆਪ ਵੀ ਲੱਕੜਹਾਰਾ ਸੀ, ਮੰਗੂ ਦੇ ਘਰ ਗਿਆ। ਭੋਲੇ ਨੇ ਕਿਹਾ, "ਓ ਮੰਗੂ ਭਰਾ, ਮੈਂ ਸੁਣਿਆ ਕਿ ਤੈਨੂੰ ਕੋਈ ਜਾਦੂਈ ਸੋਨੇ ਤੇ ਚਾਂਦੀ ਦੇ ਕੁਹਾੜੇ ਮਿਲੇ ਨੇ, ਇਹ ਸੱਚ ਹੈ?" ਮੰਗੂ ਨੇ ਨਿਮਰਤਾ ਨਾਲ ਕਿਹਾ, "ਭੋਲੂ, ਇਹ ਜਾਦੂ ਨਹੀਂ, ਪ੍ਰਭੂ ਦੀ ਕਿਰਪਾ ਏ। ਮੇਰਾ ਕੁਹਾੜਾ ਦਰਿਆ ਵਿੱਚ ਡਿੱਗ ਪਿਆ ਸੀ, ਮੈਂ ਸੱਚ ਬੋਲਿਆ ਤੇ ਦੇਵੀ ਨੇ ਮੈਨੂੰ ਇਹ ਇਨਾਮ ਦਿੱਤਾ।" ਭੋਲੂ ਦੀਆਂ ਅੱਖਾਂ ਚਮਕਣ ਲੱਗੀਆਂ। ਉਸ ਦੇ ਦਿਲ ਵਿੱਚ ਲਾਲਚ ਜਾਗ ਪਿਆ। ਉਸਨੇ ਸੋਚਿਆ, ਜੇ ਮੰਗੂ ਨੂੰ ਸੱਚ ਬੋਲਣ ਨਾਲ ਸੋਨਾ ਮਿਲਿਆ ਤਾਂ ਮੈਂ ਝੂਠ ਬੋਲ ਕੇ ਹੋਰ ਵੀ ਵੱਧ ਲੈ ਸਕਦਾ। ਉਹ ਅਗਲੇ ਹੀ ਦਿਨ ਆਪਣੇ ਕੁਹਾੜੇ ਨਾਲ ਉਸੇ ਦਰਿਆ ਵੱਲ ਨੂੰ ਨਿਕਲ ਪਿਆ। ਉਹ ਦਰਿਆ ਦੇ ਕੰਢੇ ਤੇ ਆਇਆ ਤੇ ਸੋਚਿਆ, ਮੈਨੂੰ ਆਪਣਾ ਕੁਹਾੜਾ ਦਰਿਆ ਵਿੱਚ ਸੁੱਟ ਦੇਣਾ ਚਾਹੀਦਾ। ਉਸਨੇ ਜ਼ੋਰ ਨਾਲ ਕੁਹਾੜਾ ਪਾਣੀ ਵਿੱਚ ਸੁੱਟ ਦਿੱਤਾ ਤੇ ਫਿਰ ਜਿਵੇਂ ਹੀ ਰੋਣ ਦੀ ਅਦਾਕਾਰੀ ਕਰਨ ਲੱਗਾ, ਉਹ ਕਹਿਣ ਲੱਗਾ, "ਹੇ ਦਰਿਆ ਮਾਤਾ, ਮੇਰਾ ਕੁਹਾੜਾ ਡਿੱਗ ਪਿਆ, ਮੈਨੂੰ ਵਾਪਸ ਦੇ ਦੇ।" ਕੁਝ ਸਮੇਂ ਬਾਅਦ ਦਰਿਆ 'ਚੋਂ ਦੇਵੀ ਪ੍ਰਗਟ ਹੋਈ। ਉਸਨੇ ਉਸੇ ਤਰ੍ਹਾਂ ਸੋਨੇ ਦਾ ਕੁਹਾੜਾ ਹੱਥ ਵਿੱਚ ਲਿਆ। ਉਸਨੇ ਕਿਹਾ, "ਕੀ ਇਹ ਤੇਰਾ ਕੁਹਾੜਾ?" ਭੋਲੂ ਦੇ ਮਨ ਵਿੱਚ ਲਾਲਚ ਨੇ ਜਗ੍ਹਾ ਬਣਾ ਲਈ ਸੀ। ਉਹ ਤੁਰੰਤ ਬੋਲਿਆ, "ਹਾਂ ਮਾਤਾ ਜੀ, ਇਹੀ ਮੇਰਾ ਕੁਹਾੜਾ ਹੈ।" ਦੇਵੀ ਨੇ ਉਸਦੇ ਚਿਹਰੇ ਵੱਲ ਵੇਖਿਆ ਤੇ ਉਸ ਦੀਆਂ ਅੱਖਾਂ ਵਿੱਚ ਸੱਚਾਈ ਨਹੀਂ ਸੀ। ਉਸਨੇ ਗੰਭੀਰ ਆਵਾਜ਼ ਵਿੱਚ ਕਿਹਾ, "ਤੂੰ ਝੂਠ ਬੋਲ ਰਿਹਾ ਹੈ ਭੋਲੂ, ਤੇਰਾ ਦਿਲ ਲਾਲਚ ਨਾਲ ਭਰਿਆ ਹੋਇਆ। ਜੋ ਲਾਲਚ ਕਰਦਾ, ਉਹ ਕਦੇ ਸੁੱਖ ਨਹੀਂ ਪਾਉਂਦਾ।" ਇਹ ਕਹਿ ਕੇ ਦੇਵੀ ਗਾਇਬ ਹੋ ਗਈ। ਪਰ ਜਦੋਂ ਪਾਣੀ ਸ਼ਾਂਤ ਹੋਇਆ, ਭੋਲੂ ਨੇ ਵੇਖਿਆ ਕਿ ਉਸ ਦਾ ਅਸਲੀ ਕੁਹਾੜਾ ਉੱਥੇ ਗਾਇਬ ਹੋ ਗਿਆ ਸੀ। ਉਹ ਘਬਰਾਇਆ ਤੇ ਪਾਣੀ ਵਿੱਚ ਝਾਕਦਾ ਰਿਹਾ, ਪਰ ਕੁਝ ਨਾ ਮਿਲਿਆ। ਹੁਣ ਉਸ ਦੇ ਕੋਲ ਕੁਝ ਵੀ ਨਹੀਂ ਸੀ। ਖਾਲੀ ਹੱਥ ਘਰ ਵਾਪਸ ਆਇਆ ਤੇ ਸੋਚਣ ਲੱਗਾ, ਮੈਂ ਤਾਂ ਮੰਗੂ ਤੋਂ ਵੀ ਮਾੜਾ ਹਾਲ ਕਰ ਲਿਆ ਆਪਣਾ। ਝੂਠ ਤੇ ਲਾ ਨੇ ਲਾਲਚ ਨੇ ਸਭ ਤੋਂ ਵੱਡਾ ਮੈਨੂੰ ਦੁੱਖ ਦਿੱਤਾ, ਮੇਰਾ ਸਭ ਕੁਝ ਖਤਮ ਹੋ ਗਿਆ। ਉਸ ਦੀ ਪਤਨੀ ਨੇ ਪੁੱਛਿਆ, "ਕੀ ਹੋਇਆ ਕਿ ਜੋ ਕੁਝ ਮਿਲਿਆ?" ਭੋਲੂ ਨੇ ਥੱਕੇ ਹੋਏ ਕਿਹਾ, "ਮਨ ਨਹੀਂ, ਦਰਿਆ ਨੇ ਮੇਰਾ ਕੁਹਾੜਾ ਵੀ ਖੋਹ ਲਿਆ। ਮੈਂ ਇਮਾਨਦਾਰੀ ਦਾ ਇਨਾਮ ਮੈਨੂੰ ਨਹੀਂ ਮਿਲਿਆ।" ਉਸ ਦੀ ਪਤਨੀ ਗੁੱਸੇ ਨਾਲ ਕਹਿਣ ਲੱਗੀ, "ਤੂੰ ਕਿਸੇ ਹੋਰ ਦੀ ਤਕਦੀਰ ਤੇ ਲਾਲਚ ਕੀਤਾ, ਹੁਣ ਸਜ਼ਾ ਮਿਲੀ ਹੈ ਤੈਨੂੰ।" ਪਿੰਡ ਵਿੱਚ ਜਦੋਂ ਇਹ ਗੱਲ ਫੈਲੀ ਤਾਂ ਸਾਰੇ ਹੈਰਾਨ ਹੋ ਗਏ। ਕਈ ਲੋਕਾਂ ਨੇ ਤਾਂ ਮੰਗੂ ਦੀ ਤਾਰੀਫ਼ ਕੀਤੀ, ਮੰਗੂ ਸੱਚਾ ਆਦਮੀ ਹੈ, ਰੱਬ ਨੇ ਉਸ ਦੀ ਸੱਚਾਈ ਦਾ ਇਨਾਮ ਉਸ ਨੂੰ ਦਿੱਤਾ। ਪਰ ਕੁਝ ਲੋਕ ਲਾਲਚੀ ਸਨ। ਉਹਨਾਂ ਨੇ ਸੋਚਿਆ ਕਿ ਚਲੋ ਅਸੀਂ ਵੀ ਦਰਿਆ ਦੇ ਜਾ ਕੇ ਆਪਣੀ ਕਿਸਮਤ ਨੂੰ ਅਜ਼ਮਾਉਂਦੇ ਹਾਂ। ਇੱਕ ਦਿਨ ਪੰਜ ਲੱਕੜਹਾਰੇ ਇਕੱਠੇ ਹੋਏ ਤੇ ਦਰਿਆ ਵੱਲ ਨੂੰ ਨਿਕਲੇ। ਉਹ ਸਾਰੇ ਲਾਲਚ ਨਾਲ ਭਰੇ ਹੋਏ ਸਨ। ਉਹਨਾਂ ਨੇ ਵੀ ਉਸੇ ਤਰ੍ਹਾਂ ਕੁਹਾੜੇ ਨੂੰ ਪਾਣੀ ਵਿੱਚ ਸੁੱਟਿਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗੇ, "ਹੇ ਦਰਿਆ ਮਾਤਾ, ਸਾਡੇ ਕੁਹਾੜੇ ਡਿੱਗ ਪਏ ਨੇ।" ਦਰਿਆ ਦੀ ਦੇਵੀ ਪ੍ਰਗਟ ਹੋਈ, ਪਰ ਇਸ ਵਿੱਚ ਵਾਰੀ ਉਸ ਦਾ ਚਿਹਰਾ ਗੰਭੀਰ ਸੀ। ਉਸਨੇ ਪੁੱਛਿਆ, "ਕੀ ਤੁਸੀਂ ਸਾਰੇ ਸੱਚੇ ਹੋ?" ਉਸਨੇ ਇਕਸਰ ਹੋ ਕੇ ਝੂਠ ਬੋਲਿਆ, "ਹਾਂ ਮਾਤਾ ਜੀ, ਅਸੀਂ ਬਹੁਤ ਸੱਚੇ ਹਾਂ।" ਦੇਵੀ ਨੇ ਕਿਹਾ, "ਜੇ ਤੁਸੀਂ ਸੱਚੇ ਹੋ, ਤੁਸੀਂ ਆਪਣੇ ਕੁਹਾੜੇ ਬਿਨਾਂ ਖੁਸ਼ ਰਹੋ। ਜੋ ਝੂਠ ਨਾਲ ਧਨ ਮੰਗਦਾ, ਉਸ ਦੇ ਹੱਥ ਖਾਲੀ ਰਹਿੰਦੇ ਨੇ।" ਇਹ ਕਹਿ ਕੇ ਦਰਿਆ ਦੀ ਦੇਵੀ ਪਾਣੀ ਵਿੱਚ ਗਾਇਬ ਹੋ ਗਈ ਤੇ ਦਰਿਆ ਦਾ ਪਾਣੀ ਤੇਜ਼ੀ ਨਾਲ ਉਛਲਣ ਲੱਗਾ। ਉਹਨਾਂ ਲੱਕੜਹਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗੀ। ਉਹ ਡਰ ਗਏ ਤੇ ਭੱਜ ਗਏ ਪਿੰਡ ਵੱਲ ਨੂੰ। ਪਿੰਡ ਦੇ ਬਜ਼ੁਰਗਾਂ ਨੇ ਕਿਹਾ, "ਵੇਖੋ ਬੱਚਿਓ, ਇਹੀ ਕਾਰਨ ਹੈ ਕਿ ਸੱਚਾਈ ਹਮੇਸ਼ਾ ਜਿੱਤਦੀ ਹੈ। ਮੰਗੂ ਨੇ ਇਮਾਨਦਾਰੀ ਨਾਲ ਪ੍ਰਭੂ ਦਾ ਦਿਲ ਜਿੱਤਿਆ ਤੇ ਹੋਰਾਂ ਨੇ ਲਾਲਚ ਨਾਲ ਸਭ ਕੁਝ ਗਵਾ ਲਿਆ।" ਉਸ ਦਿਨ ਤੋਂ ਬਾਅਦ ਪਿੰਡ ਵਿੱਚ ਮੰਗੂ ਦੀ ਇੱਜ਼ਤ ਹੋਰ ਵੀ ਵੱਧ ਗਈ। ਲੋਕ ਉਸ ਦੇ ਘਰ ਆ ਕੇ ਸਲਾਹ ਲੈਂਦੇ ਕਿ ਸੱਚਾ ਜੀਵਨ ਕਿਵੇਂ ਜੀਆ ਜਾ ਸਕਦਾ।
ਮੰਗੂ ਹਮੇਸ਼ਾ ਕਹਿੰਦਾ ਸੀ ਕਿ ਪੈਸੇ ਨਾਲ ਨਹੀਂ, ਸੱਚਾਈ ਨਾਲ ਮਨੁੱਖ ਵੱਡਾ ਹੁੰਦਾ ਏ। ਹੁਣ ਮੰਗੂ ਤੇ ਉਸਦੀ ਘਰਵਾਲੀ ਤੇ ਉਸਦੇ ਬੱਚੇ ਖੁਸ਼ੀ-ਖੁਸ਼ੀ ਆਪਣੇ ਘਰੇ ਰਹਿ ਰਹੇ ਸਨ। ਮੰਗੂ ਦੇ ਮਨ ਵਿੱਚ ਭੋਰਾ ਵੀ ਲਾਲਚ ਨਹੀਂ ਸੀ, ਨਾ ਹੀ ਕਿਸੇ ਗੱਲ ਨੂੰ ਲੈ ਕੇ ਕੋਈ ਅਹੰਕਾਰ ਸੀ। ਉਹ ਪਹਿਲਾਂ ਦੀ ਤਰ੍ਹਾਂ ਆਪਣੀ ਮਿਹਨਤ ਕਰਦਾ, ਆਪਣੀ ਮਿਹਨਤ ਤੋਂ ਆਪਣੇ ਪਰਿਵਾਰ ਦਾ ਪੇਟ ਭਰਦਾ, ਰੋਜੀ ਰੋਟੀ ਕਮਾਉਂਦਾ ਸੀ। ਤੇ ਮੰਗੂ ਦੀ ਘਰਵਾਲੀ ਵੀ ਬਹੁਤ ਖੁਸ਼ ਸੀ। ਉਸ ਨੂੰ ਖੁਸ਼ੀ ਸੀ ਕਿ ਉਸ ਨੂੰ ਇੰਨਾ ਚੰਗਾ ਘਰ ਵਾਲਾ, ਇੰਨੇ ਚੰਗੇ ਬੱਚੇ ਮਿਲੇ ਨੇ। ਇਸ ਤਰ੍ਹਾਂ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਲਾਲਚ ਕਦੇ ਵੀ ਨਹੀਂ ਕਰਨਾ ਚਾਹੀਦਾ। ਜਦੋਂ ਅਸੀਂ ਲਾਲਚ ਕਰਦੇ ਹਾਂ, ਜੋ ਸਾਡੇ ਕੋਲੇ ਹੁੰਦਾ ਅਸੀਂ ਉਸ ਨੂੰ ਵੀ ਗਵਾ ਲੈਂਦੇ ਹਾਂ। ਇਸ ਲਈ ਪਰਮਾਤਮਾ।